Obrigado. Okay. ਉਹ ਉਹ ਰਾਈ ਮਾਜਰਾ ਇੱਕ ਰਾਈ ਮਾਜਰਾ ਦੀ ਇੱਕ ਕਾਦੀ ਬੇਟੀ ਹੈ ਹਾਂਜੀ ਕੋਰ ਹਾਂਜੀ ਮਤਲਬ ਰਾਤ ਹਸਪੀਟਲ ਦੇ ਅੰਦਰ ਮੌਤ ਹੋ ਗਈ ਕਿਹੜੇ ਕਾਰਨ ਸੀ ਦੇਖੋ ਮਨਦੀਪ ਕੋਰ ਬੇਟੀ ਮਰੀ ਹੈ ਮੈਂ ਉਹਦਾ ਖਾਤਰ ਆ ਪਹੁੰਚਿਆ ਤੇ ਅਚਾਨਕ ਮੌਤ ਹੋ ਗਈ ਹੈ ਇਹਦੇ ਵਿੱਚ ਕਿਸੇ ਨੂੰ ਅਸੀਂ ਤੋਸ਼ ਨਹੀਂ ਦਿੰਦੇ ਵੇਹਾ ਹਾਂ ਇਹ ਕੀ ਪ੍ਰੋਬਲਮ ਚੱਲੀ ਸੀ ਹੌਲਮ ਕੋਈ ਡਿਊਟੀ ਤੇ ਸੀ ਉਹ ਆਪਣੇ ਹਾਰ ਸਾਰੇ ਜੋ ਸ਼ਾਮ ਨੂੰ 6 ਵਜੇ ਡਿਊਟੀ ਤੇ ਗਈ ਹੈ ਸਾਰੇ ਮਰੀਜ਼ਾਂ ਨੂੰ ਉਹਨੇ ਦਵਾਈ ਕਰ ਦਿੱਤੀ ਹੈ ਸਾਰੇ ਮਰੀਜ਼ੋ ਤੇ ਉਹ ਉੱਥੇ ਸੀ ਜਦੋਂ ਅਸੀਂ ਗਏ ਸਵੇਰੇ ਹਾਂ ਉਹ ਕਹਿੰਦੀ ਆ ਇਹੋ ਜਿਹੀ ਕੋਈ ਗੱਲ ਨਹੀਂ ਸੀ ਚੰਗੀ ਪੜ੍ਹੀ ਸਾਹਿਬ ਨੂੰ ਦਵਾਈ ਦਿੱਤੀ ਉਹਨੇ ਕੋਈ ਐਸੀ ਗੱਲ ਹੀ ਨਹੀਂ ਸੀਗੀ ਅਸੀਂ ਕਿੰਨੀ ਚਿਰ ਜੋਬ ਕਰੀ ਸੀ ਦੋ ਸਾਲ ਤੇ ਲਗਭਗ ਦੀ ਹੈ ਨਹੀਂ ਉੱਥੇ ਪਹਿਲੇ ਕੋਈ ਐਸੀ ਗੱਲ ਨਹੀਂ ਆਇਆ ਨਹੀਂ ਨਹੀਂ ਕੋਈ ਗੱਲ ਨਹੀਂ ਕਦੀ ਐਸੀ ਮੈਂ ਐਸੀ ਗੱਲਾਂ ਤੋਂ ਤੇ ਮੈਂ ਆਪਣੇ ਗੁੱਟੀਆਂ ਨੂੰ ਪਹਿਲੇ ਕੋਈ ਤਾਂ ਮੈਂ ਜੇ ਕੋਈ ਤੰਗ ਕਰੇ ਜਾਂ ਕੁਝ ਕਰੇ ਜਿੱਥੇ ਨਾ ਵਾਰ ਕਹਿੰਦਾ ਤੂੰ ਛੱਡ ਦੇ ਨੌਕਰੀ ਮੈਂ ਨੌਕਰੀ ਦਾ ਡਟਾ ਖਾਸ ਕਰ ਜਾਨੋ ਤੇ ਚਲੋ ਠੀਕ ਹੈ ਤੂੰ ਆਪਣੀ ਜੋ ਕੀਤੀ ਹੈ ਉਹ ਵਾਪਸ ਖੋਲ ਸਕੀਤਾ ਵੀ ਚਲ ਤੁਰ ਤੇ ਹੱਥ ਸਿੱਧੇ ਰਹਿਣਗੇ ਬਸ ਦੇਖੋ ਤੰਗ ਤੂੰ ਕਰੇ ਜਾਂ ਕੁਝ ਕਰੇ ਮੈਂ ਵੀ ਜੋਬ ਛੱਡਦੇ ਸਾਨੂੰ ਕੋਈ ਨਾ ਤੁਹਾਡੀ ਨਹੀਂ ਰਹੀ ਹੈ ਇਹ ਕੋਈ ਗੱਲ ਨਹੀਂ ਕਹਿੰਦੇ ਸਾਰੇ ਬੜੇ ਵਧੀਆ ਨੇ ਹਾਈ ਸਟਾਫ ਵੀ ਵਧੀਆ ਡਾਕਟਰ ਵੀ ਵਧੀਆ ਹਾਂ ਇੱਕ ਦੋ ਵਾਰੀ ਮੈਂ ਵੀ ਗਿਆ ਚਲੋ ਠੀਕ ਹੈ ਡਾਕਟਰ ਵੀ ਠੀਕ ਹੈ ਬੜੀ ਵਧੀਆ ਗੱਲ ਕੀਤੀ ਉਹਨਾਂ ਨੇ ਹਾਂ ਇਹੋ ਜੀ ਕੋਈ ਵੀ ਕੋਈ ਪ੍ਰੋਬਲਮ ਹੈ ਹੀ ਨਹੀਂ ਸੀ ਕੋਈ ਵੀ ਨੇਚਰਲ ਡੈਕ ਹੈ ਹੈ ਤੁਸੀਂ ਇਹਨੂੰ ਨੇਚਰਲ ਡੈਕ ਕਹਿੰਦੇ ਹਾਂ ਹਾਂ ਜੀ ਹਾਂ ਜੀ ਚਾਨ ਕਿ ਹੈ ਤੇ ਹੁਣ ਚਾਨ ਕੀ ਸਮਝਦੇ ਹਾਂ ਜੀ ਕਿਉਂਕਿ ਉੱਥੇ ਇੱਕ ਜਿਹੜੇ ਸੀ ਕਿ ਉਹ ਮਰੀਜ਼ ਇੱਕ ਦੋ ਮਾਂ ਉਹਨਾਂ ਨੇ ਦੇਖਿਆ ਉੱਥੇ ਵੀ ਕੁੜੀ ਥੱਲੇ ਹੀ ਟਿੱਕੀ ਪਈ ਹੈ ਹਾਂ ਪਰਸ ਤੇ ਫਿਰ ਉਹਨਾਂ ਜਿਹੜੇ ਹੋਰ ਸਟਾਫ ਸੀਗੇ ਆਪਣੇ ਸੀਗੇ ਜਿਹੜੇ ਮਰੀਜ਼ਾਂ ਦੇ ਉਹ ਨਾਲ ਹੁੰਦੇ ਨੇ ਉਹਨਾਂ ਨੇ ਫਿਰ ਉਹ ਵਿਚਾਕ ਤੇ ਬੈਠਦੇ ਵਾਇਆ ਫਿਰ ਡਾਕਟਰ ਤੋਂ ਥਲੇ ਕੀਤਾ ਨਾਲ ਆ ਕੇ ਦੇਖਿਆ ਕਿ ਉਹਨਾਂ ਜੋ ਵੀ ਹਾਂ ਨਹੀਂ ਫਿਰ ਸਾਨੂੰ ਕੋਣ ਸਾਡੇ 4:30 ਵਜੇ ਇੱਥੇ ਫੋਨ ਆਇਆ ਤੇ ਗੁੜੀ ਤਬੀਰ ਜਿਆਦਾ ਇੱਕਦਮ ਤਾਂ ਦੱਸਿਆ ਨਹੀਂ ਉਹਨਾਂ ਵੀ ਗੁੜੀ ਤਬੀਰ ਜਿਆਦਾ ਖਰਾਬ ਹੈ ਤੁਸੀਂ ਆਓ। ਉਹੀ ਮੈਂ ਗੁਰਦੁਆਰੇ ਗਿਆ ਸੀ ਛੋਟਾ ਪ੍ਰੋਤ ਮੈਂ ਬੁਲਾ ਕੇ ਲਿਆ। ਇਹਨੂੰ ਉਹਦੀ ਫਿਰ ਨਿਕਲ ਗਿਆ ਹਾਂ ਮਦਰ ਸਾਬੀ ਮਨਦੀਪ ਦੀ ਤਬੀਰ ਖਰਾਬ ਡਾਕਟਰ ਤੋਂ ਫੋਨ ਆਇਆ ਸੀਗਾ। 323.pbt.ro ਦੀ ਹੈ ਹਸਪਤਾਲ ਤੋਂ। ਠੀਕ ਹੋਵੇਗਾ। ਉਦੋਂ ਵੀ ਕੋਈ ਰਸਕੋਦ ਦੱਸੀਏ ਇਹਦੇ ਕਿਸੇ ਦਾ ਕੋਈ ਕਸੂਰ ਨਹੀਂ ਇਹਨਾਂ ਪਰਿਵਾਰਾਂ ਨੂੰ ਪਹਿਲਾਂ ਵੀ ਪਤਾ ਸੀ ਕਿ ਸਾਡੇ ਵਿੱਚੋਂ ਪਹਿਲਾਂ ਇੱਕ ਵਾਰੀ ਅਟੈਕ ਹੋਇਆ ਇਸ ਕਰਕੇ ਇਹਦਾ ਪ੍ਰੋਪਰ ਰਾਜ ਚੱਲਦਾ ਸੀ ਤੇ ਹੁਣ ਵੀ ਅਟੈਕ ਹੋਇਆ ਹੁਣ ਕੋਈ ਕਿਸੇ ਦਾ ਕੋਈ ਦੋਸ਼ ਨਹੀਂ ਕਿਵੇਂ ਬਾਜ਼ਾਰ ਦੇ ਵਿੱਚ ਅਫਵਾਹਾਂ ਫਲਾਈਆਂ ਜਾ ਰਹੀਆਂ ਨੇ ਹਸਪਤਾਲ ਦੇ ਉੱਤੇ ਦਾਗ ਲੱਗ ਰਹੇ ਨੇ ਉਹਦੇ ਉੱਤੇ ਤੇ ਕੀ ਹੈ ਕੋਈ ਕੁਝ ਪਤਾ ਕੀ ਹੈ ਲੋਕਾਂ ਦੇ ਮੂੰਹ ਝੂਠੀਆਂ ਫਲਾਉਣ ਦਾ ਜਾਂ ਦਾਗ ਲਾਉਣ ਦਾ ਤਾਂ ਕੋਈ ਆਈਡੀਆ ਨਹੀਂ ਨਾ ਇਹਨੂੰ ਅਸੀਂ ਤਾਂ ਰੁਕ ਨਹੀਂ ਸਕਦੇ ਪਰ ਜਿਹਨੂੰ ਪਰਵਾਹ ਨੂ ਜਾਂ ਕਿਸੇ ਨੂੰ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਕੋਈ ਸ਼ਕਤ ਨਹੀਂ ਤੇ ਜਿਹਨੂੰ ਹੋਲ ਦਾਗ ਲੰਦਾ ਉਹਨੂੰ ਸਿੱਕੀ ਕਰ ਸਕਦੇ ਆ ਬਾਕੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬਿਲਕੁਲ ਨਹੀਂ ਡਾਕਟਰ ਸਾਹਿਬ ਸਾਡੇ ਨਾਲ ਖੜੇ ਮੋਢੇ ਨਾਲ ਮੋਢੇ ਨਾਲ ਖੜੇ ਜੀ ਖੜੇ ਜੀ ਆਏ ਡਾਕਟਰ ਪਰਾਕੇ ਗਏ ਨਾਲ ਕੋਲ ਆ ਕੇ ਆ ਗਏ ਉਹ ਕਹਿੰਦੇ ਚੰਡਾ ਬੈਠ ਕੇ ਜਾ